ਪੇਸ਼ ਹੈ ਜੀ ਕਹਾਣੀ ਰਾਮ ਸਰੂਪ ਅਣਖੀ ਜੀ ਦੀ ਲਿਖੀ ਹੋਈ ਖੱਟੀ ਲੱਸੀ ਪੀਣ ਵਾਲੇ। ਗਿੰਦਰ ਤੇ ਚੰਦ ਦੋ ਭਰਾ ਸਨ। ਗਿੰਦਰ ਵੱਡਾ ਤੇ ਚੰਦ ਛੋਟਾ। ਜ਼ਮੀਨ ਉਹਨਾਂ ਕੋਲ ਸਾਰੀ ਹੀ 10 ਕਮਾਂ ਸੀ। ਉਹਨਾਂ ਦਾ ਪਿਓ ਇਕੱਲਾ ਤੇ ਜਵਾਨੀ ਪਹਿਰੇ ਵੀ ਉਸ ਤੋਂ ਵਾਹੀ ਦਾ ਕੋਈ ਚੰਗਾ ਕੰਮ ਨਹੀਂ ਸੀ ਤੁਰਿਆ। ਆਪਣੀਆਂ ਦੋ ਭੈਣਾਂ ਦੇ ਵਿਆਹ, ਜਿਹੜੇ ਉਸਨੇ ਆਪ ਕੀਤੇ ਸਨ, ਕਿਸੇ ਬਾਣੀਏ ਤੋਂ ਕਰਜ਼ਾ ਲੈ ਕੇ ਹੀ ਕੀਤੇ ਸੀ। ਕਰਜ਼ਾ ਦਿਨੋਂ ਦਿਨ ਟਿੱਬੇ ਦੇ ਰੇਤ ਵਾਂਗ ਵਧਦਾ ਹੀ ਗਿਆ। ਉਸਨੇ ਉਹਨਾਂ ਸਮਿਆਂ ਵਿੱਚ 2 ਕਮਾਂ ਜ਼ਮੀਨ ਪਿੰਡ ਦੇ ਇੱਕ ਨਰੋਏ ਜ਼ਿਮੀਂਦਾਰ ਸਰੂਤਾ ਸਿੰਘ ਕੋਲ ਗਹਿਣੇ ਧਰ ਕੇ ਉਸ ਬਾਣੀਏ ਦੇ ਸਾਰੇ ਕਰਜ਼ੇ ਦਾ ਜੂੜ ਵੱਢ ਦਿੱਤਾ ਸੀ। ਕਹਿੰਦੇ ਹਨ, ਜੇ ਜੱਟ ਤਕੜਾ ਹੋਵੇ ਤਾਂ ਜ਼ਮੀਨ ਨੂੰ ਸਾਰੀ ਉਮਰ ਖਾਂਦਾ ਰਹਿੰਦਾ ਹੈ। ਜੇ ਜੱਟ ਮਾੜਾ ਹੋਵੇ ਤਾਂ ਜ਼ਮੀਨ ਉਲਟੀ ਜੱਟ ਨੂੰ ਖਾ ਜਾਂਦੀ ਹੈ। ਹਲ ਵਾਹੀ ਦੇ ਕੰਮ ਵਿੱਚ ਚੌ ਦਾ ਕੰਮ ਧਰਤੀ ਨੂੰ ਪੋਲਾ ਕਰਨਾ ਹੁੰਦਾ ਹੈ। ਧਰਤੀ ਨੂੰ ਪੋਲਾ ਜਿੰਨਾ ਕੋਈ ਜੱਟ ਬਹੁਤਾ ਕਰੇ, ਓਨਾ ਉਸ ਵਿੱਚੋਂ ਬਹੁਤਾ ਅੰਨ ਪਦਾਰਥ ਨਿਕਲਦਾ ਹੈ। ਜੇ ਜੱਟ ਚੌ ਨੂੰ ਧਰਤੀ ਵਿੱਚ ਬਹੁਤਾ ਨਾ ਵਰਤੇ, ਤਾਂ ਉਹ ਧਰਤੀ ਨੂੰ ਪੋਲਾ ਕਰਨ ਦੀ ਥਾਂ ਜੱਟ ਨੂੰ ਪੋਲਾ ਕਰ ਦਿੰਦੀ ਹੈ। ਅੰਨ ਪਦਾਰਥ ਦੀ ਥਾਂ ਫਿਰ ਜੱਟ ਵਿੱਚੋਂ ਨਿਕਲਦਾ ਹੈ ਸ਼ਾਹ ਦਾ ਕਰਜ਼ਾ, ਡੂਢੀਆਂ ਸਵਾਈਆਂ, ਕੁੜੀਆਂ ਦੇ ਪੈਸੇ ਵੱਟਣੇ ਤੇ ਮੁੰਡਿਆਂ ਨੂੰ ਪੈਸੇ ਦੇ ਕੇ ਵਿਆਹੁਣਾ। 2 ਕਮਾਂ ਜ਼ਮੀਨਾਂ ਤਾਂ ਉਹਨਾਂ ਦੇ ਪਿਓ ਨੇ ਸਰੂਤਾ ਸਿੰਘ ਕੋਲ ਗਹਿਣੇ ਧਰੀ ਹੋਈ ਸੀ, ਪਰ ਕਦੇ 100, ਕਦੇ 200 ਕਰਕੇ ਉਹ 2000 ਰੁਪਈਆ ਵਿਆਜੂ ਵੀ ਸਰੂਤ ਸਿੰਘ ਨੇ ਉਹਦੇ ਸਿਰ 'ਤੇ ਕਰ ਲਿਆ ਸੀ। ਹਾੜ੍ਹੀ ਸਾਉਣੀ ਮੋੜ ਮੋੜ ਕੇ ਵੀ ਰਕਮ ਓਨੀ ਦੀ ਓਨੀ ਖੜ੍ਹੀ ਰਹਿੰਦੀ। ਕਦੇ ਗਾਂ ਦਾ ਰੱਸਾ ਫੜਾ ਦਿੱਤਾ, ਕਦੇ ਵੱਛੇ ਦਾ ਰੱਸਾ ਫੜਾ ਦਿੱਤਾ, ਕਦੇ ਕੋਈ ਝੋਟੀ ਦੇ ਦਿੱਤੀ ਤੇ ਜਿੰਨਾ ਚਿਰ ਉਹਨਾਂ ਦਾ ਪਿਓ ਜਿਉਂਦਾ ਰਿਹਾ, ਉਸ ਤੋਂ ਸਰੂਤਾ ਸਿੰਘ ਕੋਲੋਂ ਕਦੇ ਵੀ ਖਹਿੜਾ ਨਾ ਛੁਡਾਇਆ ਗਿਆ। ਸਾਲ ਵਿੱਚ ਜਿੰਨਾ ਰੁਪਈਆ ਉਹ ਉਤਾਰਦਾ ਸੀ, ਓਦੂੰ ਦੁੱਗਣਾ ਹੋਰ ਲੈ ਲੈਂਦਾ ਸੀ। ਗਿੰਦਰ ਦਾ ਜਦੋਂ ਵਿਆਹ ਕੀਤਾ, ਉਦੋਂ ਵੀ 4000 ਸਰੂਤਾ ਸਿੰਘ ਨੇ ਹੀ ਦਿੱਤੇ ਸੀ। ਜਦੋਂ ਚੰਦ ਦਾ ਵਿਆਹ ਕੀਤਾ, ਉਦੋਂ 2000 ਵਿਆਜੂ ਲਿਆ ਸੀ ਤੇ 2000 ਦੀ 2 ਕਮਾਂ ਜ਼ਮੀਨ ਹੋਰ ਗਹਿਣੇ ਧਰ ਦਿੱਤੀ ਸੀ। ਜਦੋਂ ਉਹਨਾਂ ਦਾ ਪਿਓ ਮਰਿਆ, ਉਹਨਾਂ ਨੇ 4 ਕਮਾਂ ਜ਼ਮੀਨ ਗਹਿਣੇ ਕਰ ਦਿੱਤੀ ਸੀ ਤੇ 4000 ਰੁਪਈਆ ਦੇਣਾ ਰਹਿੰਦਾ ਸੀ। ਦੋਵੇਂ ਭਰਾ ਪੂਰੇ ਜਿੱਚ ਸਨ। ਉਹ ਸਰੂਤਾ ਸਿੰਘ ਦਾ 4000 ਕਿਵੇਂ ਉਤਾਰਨ? ਉਹਨਾਂ ਨੂੰ ਗਹਿਣੇ ਜ਼ਮੀਨ ਦਾ ਇੰਨਾ ਫਿਕਰ ਨਹੀਂ ਸੀ, ਜਿੰਨਾ ਝੋਰਾ ਉਹਨਾਂ ਨੂੰ ਵਿਆਜੂ ਰੁਪਈਆਂ ਦਾ ਸੀ। ਸਰੂਤਾ ਸਿੰਘ ਸੁਭਾਅ ਦਾ ਬੜਾ ਮਿੱਠਾ ਸੀ। ਦੇਖਣ ਵਿੱਚ ਇਉਂ ਲੱਗਦਾ ਜਿਵੇਂ ਉਹਦੇ ਨਾਲ ਦਾ ਬੰਦਾ ਧਰਮਾਤਮਾ ਪਿੰਡ ਵਿੱਚ ਕੋਈ ਨਹੀਂ ਹੈ। ਅੱਧ ਕੁ ਦਾ ਹੋ ਕੇ ਗੱਲ ਕਰਦਾ। ਪਿੰਡ ਦੇ ਹਰੇਕ ਬਾਹਮਣ ਨੂੰ ਮਹਾਰਾਜ ਬੁਲਾਉਂਦਾ। ਸੜੇ ਤੋਂ ਸੜੇ ਬਾਣੀਏ ਨੂੰ ਵੀ ਰਾਮ ਰਾਮ ਕਰਦਾ।
ਝਿਉਰ, ਨਾਈ, ਛੀਂਬੇ, ਤਰਖਾਣ, ਘੁਮਿਆਰ, ਮਜ਼੍ਹਬੀ ਤੇ ਰਾਮਦਾਸੀਏ, ਸਭ ਨੂੰ ਹੀ ਉਹ ਆਦਰ ਨਾਲ ਬੁਲਾਉਂਦਾ ਸੀ। ਐਨਾ ਮਿੱਠਾ ਬੰਦਾ ਪਿੰਡ ਵਿੱਚ ਕੋਈ ਹੋਰ ਨਹੀਂ ਸੀ। ਐਨਾ ਸਾਦਾ ਬੰਦਾ ਵੀ ਪਿੰਡ ਵਿੱਚ ਕੋਈ ਨਹੀਂ ਸੀ। ਪੈਰੀਂ ਖੱਲ-ਧੌੜੀ ਦੀ ਜੁੱਤੀ। ਜੁੱਤੀ ਉਸ 'ਤੇ ਚੱਲਦੀ ਬਹੁਤੀ ਸੀ। ਪੰਜ-ਪੰਜ, ਛੇ-ਛੇ ਵਾਰੀ ਗੰਢਾ ਕੇ ਵੀ ਉਹ ਜੁੱਤੀ ਨੂੰ ਹੰਢਾਈ ਰੱਖਦਾ ਸੀ। ਖੱਦਰ ਦੀ ਧੋਤੀ ਪਾਉਂਦਾ, ਗਲ ਖੱਦਰ ਦੀ ਬੋਸ਼ਕੀ ਦਾ ਕੁੜਤਾ, ਸਿਰ ਉੱਤੋਂ ਮੋਟੀ ਬੈਲ ਦਾ ਚਿੱਟਾ ਸਾਫ਼ਾ। 12 ਮਹੀਨੇ 30 ਦਿਨ ਉਸਦੇ ਇਹੀ ਪਹਿਰਾਵਾ ਹੁੰਦਾ। ਸਿਆਲਾਂ ਵਿੱਚ ਦੋੜੇ ਵਰਗੇ ਮੋਟੇ ਖੱਦਰ ਦੀ ਜਾਕਟ ਤੇ ਡੱਬੀਆਂ ਵਾਲੇ ਖੇਸ ਦੀ ਬੁੱਕਲ ਵੱਧ ਮਾਰੀ ਰੱਖਦਾ ਸੀ, ਨਹੀਂ ਤਾਂ ਬੱਸ ਉਹਦਾ ਇਹੋ ਹੀ ਪਹਿਰਾਵਾ ਹੁੰਦਾ। ਉਹਦੇ ਕੋਲ ਆਪਣੀ ਜ਼ਮੀਨ ਵੀ ਬਹੁਤ ਸੀ। ਉਸਨੇ ਬਹੁਤ ਸਾਰੀ ਜ਼ਮੀਨ ਲੋਕਾਂ ਤੋਂ ਬੈਅ ਲੈ ਕੇ ਰੱਖੀ ਹੋਈ ਸੀ। ਗਹਿਣੇ ਦੀਆਂ ਜ਼ਮੀਨਾਂ ਤਾਂ ਉਸ ਕੋਲ ਕਈ ਘਰਾਂ ਦੀਆਂ ਸੀ। ਦੋ ਮੁੰਡੇ ਉਹਦੇ ਆਪਦੇ ਸੀ। ਦੋਵੇਂ ਦਿਨ-ਰਾਤ ਵਾਹੀ ਦਾ ਕੰਮ ਕਰਦੇ ਰਹਿੰਦੇ। ਦੋਵੇਂ ਪਿਓ ਨਾਲੋਂ ਚੜ੍ਹਦੇ ਸਨ। ਐਨੇ ਕੰਜੂਸ ਕਿ ਕੀੜੀ ਦੇ ਰਾਹ ਦਾਣਾ ਨਹੀਂ ਸੀ ਜਾਣ ਦਿੰਦੇ। ਦਿਹਾੜੀਏ, ਜਿਹੜੇ ਉਹਨਾਂ ਦੇ ਕਦੇ-ਕਦੇ ਕੰਮ ਕਰਨ ਜਾਂਦੇ, ਦੱਸਦੇ ਹੁੰਦੇ ਕਿ ਜਦੋਂ ਵੀ ਅਸੀਂ ਕਦੇ ਇਹਨਾਂ ਦੇ ਜਾਂਦੇ ਹਾਂ, ਕਦੇ ਵੀ ਸਾਨੂੰ ਦਾਲ ਜਾਂ ਸਬਜ਼ੀ ਨਾਲ ਰੋਟੀ ਨਹੀਂ ਮਿਲੀ। ਹਮੇਸ਼ਾ ਹੀ ਗੰਢਿਆਂ ਦੀ ਚਟਣੀ ਜਾਂ ਪਚਰੰਗੇ ਅਚਾਰ ਨਾਲ ਹੀ ਰੋਟੀ ਮਿਲਦੀ ਹੈ। ਨਾਵਾਂ ਪੱਤਾ ਸਰੂਤਾ ਸਿੰਘ ਦਾ ਪਿੰਡ ਵਿੱਚ ਬਹੁਤ ਚੱਲਦਾ ਸੀ। ਇਸ ਕੰਮ ਵਿੱਚ ਉਹ ਐਨਾ ਚੜ੍ਹ ਗਿਆ ਸੀ ਕਿ ਕੋਈ ਬਾਣੀਆ ਵੀ ਉਹਦੇ ਮੁਕਾਬਲੇ ਵਿੱਚ ਨਹੀਂ ਸੀ। ਸਗੋਂ ਕਈ ਬਾਣੀਏ ਵੀ ਉਹਦੀ ਈਨ ਮੰਨਦੇ ਸਨ। ਸਰੂਤਾ ਸਿੰਘ ਪੈਸੇ ਤਾਂ ਦੇ ਦਿੰਦਾ ਸੀ, ਪਰ ਉਹ ਨਾਵਾਂ ਉਗਰਾਹੁਣ ਵਿੱਚ ਬੜਾ ਕਰੜਾ ਸੀ। ਜੇ ਕਿਸੇ ਨਾਲ ਝਗੜਾ ਹੋ ਜਾਂਦਾ ਤਾਂ ਫੱਟ ਉਸ ਝਗੜੇ ਨੂੰ ਕਚਹਿਰੀ 'ਚ ਲੈ ਜਾਂਦਾ। ਡਰਦਾ ਉਹਦੀ ਰਕਮ ਕੋਈ ਦੱਬਦਾ ਨਹੀਂ ਸੀ। ਉਸਨੇ ਕਈ ਘਰਾਂ ਦੀ ਕੁਰਕੀ ਕਰਵਾਈ ਹੋਈ ਸੀ। ਜਿਸ ਬੰਦੇ ਦਾ ਉਸ ਨਾਲ ਵਾਹ ਪੈ ਜਾਂਦਾ, ਉਹਨੂੰ ਤਾਂ ਉਹ ਪੂਰੀ ਤਰ੍ਹਾਂ ਮੁੰਨ ਕੇ ਹੀ ਛੱਡਦਾ। 100 ਰੁਪਈਆ ਜੇ ਕਿਸੇ ਨੂੰ ਦੇਣਾ ਹੁੰਦਾ ਤਾਂ 90 ਦੇ ਕੇ 100 ਲਿਖਦਾ ਤੇ ਵਿਆਜ ਵੱਖਰਾ। ਵਿਆਜ ਵੀ ਉਹਦਾ ਦੂਜਿਆਂ ਨਾਲੋਂ ਕਰੜਾ ਹੁੰਦਾ ਸੀ। ਵਿਆਜੂ ਰੁਪਈਆ ਤਾਂ ਕਦੇ ਖੱਬਲ ਵਾਂਗ ਸੂਈ ਹੁੰਦਾ ਹੈ। ਕਹਿੰਦੇ ਨੇ, ਵਿਆਜ ਤਾਂ ਰੋਜ਼ ਹੀ ਸੂਈ ਜਾਂਦਾ ਰਹਿੰਦਾ। ਗਿੰਦਰ ਝੋਰਾ ਕਰਦਾ ਕਿ ਸਰੂਤਾ ਸਿੰਘ ਦਾ 4000 ਰੁਪਇਆ ਕਿਵੇਂ ਉਤਾਰੀਏ। ਇੱਕੋ ਸਾਲ ਵਿੱਚ ਉਹ ਐਨਾ ਰੁਪਈਆ ਲਾਹ ਨਹੀਂ ਸੀ ਸਕਦੇ। ਦੋ ਭਰਾ ਸਨ, ਦੋ ਬੰਦਿਆਂ ਦੀ ਕਮਾਈ ਕਿੰਨੀ ਕੁ ਹੋ ਸਕਦੀ ਹੈ? ਉਹਨਾਂ ਕੋਲ 6 ਕੁ ਮਾਹ ਜ਼ਮੀਨ ਹੀ ਤਾਂ ਹਲ ਵਾਹੁਣ ਜੋਗੀ ਰਹਿ ਗਈ ਸੀ। ਕੁਝ ਜ਼ਮੀਨ ਉਹ ਹਿੱਸੇ ਉੱਤੇ ਲੈ ਲੈਂਦੇ, ਕੁਝ ਠੇਕੇ ਉੱਤੇ। ਵਾਹੀ ਚੰਗੀ ਕਰਦੇ, ਜਾਨ ਤੋੜ ਕੇ ਕੰਮ ਵੀ ਕਰਦੇ, ਖ਼ਰਚਾ ਵੀ ਘੱਟ ਹੀ ਕਰਦੇ। ਵਿਆਹਾਂ ਵਿੱਚ ਨਾ ਜਾਣ ਕਰਕੇ ਦੋ-ਤਿੰਨ ਰਿਸ਼ਤੇਦਾਰ ਵੀ ਉਹਨਾਂ ਨਾਲ ਟੁੱਟ ਗਏ ਸੀ। ਵਿਉਂਤ ਅਨੁਸਾਰ ਉਹ ਕੰਮ ਕਰਦੇ। ਸਣੇ ਵਿਆਜ 1-1 ਹਜ਼ਾਰ ਹਰ ਸਾਲ ਦੇ ਕੇ ਉਹਨਾਂ ਨੇ 4-5 ਸਾਲਾਂ ਵਿੱਚ ਲਾਹ ਦਿੱਤੇ।
ਹੁਣ 4 ਕਮਾਂਹ ਜ਼ਮੀਨ ਰਹਿੰਦੀ ਸੀ। 2 ਕਮਾਂਹ ਜ਼ਮੀਨ ਪਹਿਲਾਂ ਜਿਹੜੀ ਉਨਾਦ ਉਹਨਾਂ ਦੇ ਪਿਓ ਨੇ ਧਰੀ ਸੀ, ਉਹ ਵੀ ਉਹਨਾਂ ਨੇ 2 ਕੁ ਸਾਲਾਂ 'ਚ ਛੁਡਾ ਲਈ। ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਦਿਨ ਕਦੋਂ ਚੜ੍ਹਦਾ ਤੇ ਕਦੋਂ ਛਿਪਦਾ। ਉਹ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ। 2 ਕਮਾਂਹ ਜ਼ਮੀਨ ਉਹਨਾਂ ਦੀ ਹੋਰ ਗਹਿਣੇ ਰਹਿੰਦੀ ਸੀ। ਉਹਨਾਂ ਦੀਆਂ ਜ਼ਨਾਨੀਆਂ ਵੀ ਬਹੁਤ ਕੰਮ ਕਰਦੀਆਂ। ਖੇਤੀ-ਪੱਤੀ ਦੇ ਕੰਮ 'ਚ ਵੀ ਉਹਨਾਂ ਦੇ ਹੱਥ ਵਟਾਉਂਦੀਆਂ। ਦਰੀਆਂ ਬੁਣਦੀਆਂ, ਤਾਣੀ ਬੁਣਦੀਆਂ। ਉਹਨਾਂ ਲਈ ਉਹਨਾਂ ਨੇ ਘਰ ਖੱਡੀ ਵੀ ਲਵਾ ਦਿੱਤੀ ਸੀ। ਛੋਟੀ ਬਹੂ ਘਰ ਦੇ ਕੱਪੜੇ ਮਸ਼ੀਨ 'ਤੇ ਆਪ ਸਿਉਂ ਲੈਂਦੀ। ਦੋਵੇਂ ਬਹੂਆਂ ਨੇ ਨਾ ਕਦੇ ਰੱਜ ਕੇ ਖਾਧਾ, ਨਾ ਕਦੇ ਜੀਅ ਭਰ ਕੇ ਹੰਢਾਇਆ। ਉਹ ਵੀ ਆਪਣੇ ਆਦਮੀਆਂ ਦੀ ਨਾਲ ਹੀ ਦੇਹ ਵੇਲਦੀਆਂ ਰਹਿੰਦੀਆਂ। ਸੁਭਾਅ ਦੀਆਂ ਪੁੱਜ ਕੇ ਚੰਗੀਆਂ। ਕਦੇ ਕੋਈ ਬਹੂ ਕਿਸੇ ਨਾਲ ਲੜਦੀ ਨਹੀਂ ਸੀ। ਬਹਿੜਕੀ ਦੀਆਂ ਸਾਰੀਆਂ ਬੁੜ੍ਹੀਆਂ ਉਹਨਾਂ ਦੀਆਂ ਬਹੂਆਂ ਨੂੰ ਸਰਾਹ-ਸਰਾਹ ਕੇ ਨਹੀਂ ਸੀ ਰੱਜਦੀਆਂ। ਕੰਮ ਦੀ ਧੁੰਮ ਪਾ ਰੱਖੀ ਉਹਨਾਂ ਨੇ। ਵੱਡੀ ਬਹੂ ਤਾਂ ਬਾਹਰ-ਅੰਦਰ ਕੰਮ ਵਿੱਚ ਵੀ ਨੜੇ ਵਾਂਗ ਉੱਧੜਦੀ ਫਿਰਦੀ। ਨਾ ਗਿੰਦਰ ਮੁੰਡਿਆਂ ਵਰਗਾ ਸੀ, ਨਾ ਚੰਦ ਮੁੰਡਿਆਂ ਵਰਗਾ ਸੀ। ਦੋਵੇਂ ਭਰਾਵਾਂ ਨੇ ਸ਼ਰਾਬ ਕਦੇ ਮੂੰਹ 'ਤੇ ਨਹੀਂ ਸੀ ਧਰ ਕੇ ਦੇਖੀ। ਸ਼ਰਾਬ ਪੀਣ ਵਾਲੇ ਉਲੱਥ ਮੁੰਡਿਆਂ ਦੀ ਢਾਣੀ ਵਿੱਚ ਬੈਠਣ ਤੋਂ ਉਹ ਬਹੁਤ ਸੰਗਦੇ। ਕਿਸੇ ਕੋਲ ਖੜ੍ਹਨ-ਬੈਠਣ ਦੀ ਉਹਨਾਂ ਕੋਲ ਵਿਹਲ ਹੀ ਨਹੀਂ ਸੀ ਹੁੰਦੀ। ਉਹਨਾਂ ਨੇ ਕਦੇ ਮਾਸਾ ਮਿੱਟੀ ਨੂੰ ਮੂੰਹ ਨਹੀਂ ਸੀ ਲਾਇਆ। ਅਗਵਾੜ ਦੇ ਕਈ ਛੁਰਛੁਰੇ ਮੁੰਡੇ ਬੱਕਰਾ ਵੱਢ ਕੇ ਰਿੰਨ੍ਹ-ਰਿੰਨ੍ਹ ਖਾਂਦੇ। ਘਰ ਦੀ ਕੱਢੀ ਸ਼ਰਾਬ ਪੀਂਦੇ। ਪਰ ਗਿੰਦਰ ਤੇ ਚੰਦ ਹੋਰਾਂ ਦਾ ਜੇ ਕਦੇ ਬਹੁਤਾ ਜੀਅ ਲਲਚਾਉਂਦਾ ਤਾਂ ਮੱਕੀ ਜਾਂ ਛੋਲਿਆਂ ਦੇ ਦਾਣੇ ਭੁੰਨ ਕੇ ਵਿੱਚ ਗੁੜ ਰਲਾ ਕੇ ਚੱਬ ਲੈਂਦੇ। ਕਣਕ ਦੇ ਮੜੀਂਡੇ, ਘਾਠ, ਤਿਲਾਂ ਦੇ ਤਲੋਈਏ ਤੇ ਮੱਕੀ ਦੇ ਭੂਤ-ਪਿੰਨੇ ਉਹਨਾਂ ਲਈ ਸ਼ੱਤੀ ਪਦਾਰਥ ਸੀ। ਲਵੇਰੀ ਮੱਝ ਹਮੇਸ਼ਾ ਹੀ ਉਹਨਾਂ ਕੋਲ ਕਿੱਲੇ 'ਤੇ ਰਹਿੰਦੀ ਸੀ। ਸਾਰਾ ਟੱਬਰ ਖੱਟੀ ਲੱਸੀ, ਕੜ੍ਹਿਆ ਦੁੱਧ ਪੀਂਦਾ। ਅਗਵਾੜ ਦੇ ਚੱਕਵੇਂ ਮੁੰਡੇ ਦੋਵੇਂ ਭਰਾਵਾਂ ਨੂੰ ਕਿਸੇ ਗੱਲ ਵਿੱਚ ਪਤੀਜਦੇ ਨਹੀਂ ਸੀ। ਕੋਈ ਵੀ ਗੱਲ ਛਿੜਦੀ ਤੇ ਜੇ ਗੱਲ ਗਿੰਦਰ ਦੇ ਘਰ ਉੱਤੇ ਆ ਜਾਂਦੀ ਤਾਂ ਮਖੌਲ ਵਿੱਚ ਉਹ ਉਹਨਾਂ ਨੂੰ ਕਹਿੰਦੇ, "ਓਏ, ਉਹ ਕੀ ਕਰਨਗੇ ਖੱਟੀ ਲੱਸੀ ਪੀਣ ਵਾਲੇ।" ਦੀਵਾਲੀ ਦੀ ਰਾਤ ਸੀ। ਚਾਰ-ਪੰਜ ਮੁੰਡੇ ਇੱਕ ਮੁੰਡੇ ਦੇ ਬਾਹਰਲੇ ਘਰ, ਘਰ ਦੀ ਸ਼ਰਾਬ ਪੀ ਰਹੇ ਸਨ ਤੇ ਬੱਕਰਾ ਵੀ ਉੱਥੇ ਹੀ ਰਿੰਨ੍ਹ ਰਿਹਾ ਸੀ। ਗਿੰਦਰ ਨੂੰ ਉਸ ਰਾਤ ਮੋਘੇ ਦਾ ਪਾਣੀ ਮਿਲਣਾ ਸੀ। ਉਹਨੂੰ ਇੱਕ ਕਹੀ ਦੀ ਲੋੜ ਸੀ। ਉਹ ਉਸ ਮੁੰਡੇ ਦੇ ਬਾਹਰਲੇ ਘਰ ਕਹੀ ਮੰਗਣ ਗਿਆ ਤਾਂ ਉਸ ਢਾਣੀ ਨੇ ਉਸ ਨੂੰ ਉੱਥੇ ਹੀ ਫੜ ਲਿਆ। "ਬਾਈ ਗਿੰਦਰਾ, ਇੱਕ ਹਾੜਾ ਲਾ ਲੈ।" ਗਿੰਦਰ ਕਹਿੰਦਾ, "ਢਾਂਡੀ ਆਲੀ ਆਣ ਐ, ਜੇ ਕਦੇ ਮੂੰਹ 'ਤੇ ਧਰੀ ਹੋਵੇ।" ਇੱਕ ਸ਼ਰਾਬੀ, ਜਿਹਨੇ ਸਭ ਤੋਂ ਵੱਧ ਪੀਤੀ ਹੋਈ ਸੀ, ਕਹਿੰਦਾ, "ਐਧਰ ਆਸ਼ਕਾਂ ਨੂੰ ਦੇ, ਇਹ ਖੱਟੀ ਲੱਸੀ ਪੀਣ ਆਲਾ ਕੀ ਕਰੂ?" ਗਲਾਸ ਫੜ ਕੇ ਗੱਟ-ਗੱਟ ਚਾੜ੍ਹ ਗਿਆ।
ਇੱਕ ਵਾਰੀ ਚੋਲੇ ਵਾਲੇ ਬਾਬੇ ਦੇ ਡੇਰੇ ਭੜਿਆ ਪਾਉਣ ਸਾਰਾ ਅਗਵਾੜ ਗਿਆ। ਜਦ ਆਥਣ ਜਿਹਾ ਹੋ ਗਿਆ, ਮੁੰਡੇ ਜਿੱਦ ਪਏ ਅਕੇ ਸਭ ਤੋਂ ਵੱਧ ਮਿੱਟੀ ਦਾ ਭਰਿਆ ਟੋਕਰਾ ਕਿਹੜਾ ਮੁੰਡਾ ਚੱਕ ਕੇ ਬਾਬੇ ਦੀ ਸਮਾਧ ਵਾਲੇ ਚੌਂਤਰੇ ਉੱਤੇ ਲਿਜਾ ਸਕਦੈ। ਜਿੱਥੋਂ ਮਿੱਟੀ ਪੁੱਟ ਕੇ ਟੋਕਰਾ ਭਰਨਾ ਸੀ, ਉੱਥੋਂ ਬਾਬੇ ਦੀ ਸਮਾਧ ਕੋਈ 100 ਕਦਮ ਦੂਰ ਸੀ। ਉਹਨਾਂ ਨੇ ਕੋਲ ਇੱਕ ਐਸਾ ਤਕੜਾ, ਨਰੋਇਆ ਤੇ ਚੌੜਾ ਟੋਕਰਾ ਸੀ, ਜਿਸ ਵਿੱਚ 5 ਮਣ ਤੋਂ ਵੱਧ ਮਿੱਟੀ ਪੈ ਸਕਦੀ ਸੀ। ਇੱਕ ਮੁੰਡੇ ਨੇ ਟੋਕਰਾ ਜ਼ਿਆਦੇ ਹੀ ਭਰਤਾ ਤੇ ਉਹ ਕਿਸੇ ਤੋਂ ਨਾ ਹਿੱਲਿਆ। ਸਾਰੇ ਖੜ੍ਹੇ ਦੇਖੀ ਜਾਣ। ਚੰਦ ਨੇ ਚੌਂ ਮੁੰਡਿਆਂ ਤੋਂ ਟੋਕਰਾ ਚੁਕਵਾ ਕੇ ਆਪਣੇ ਸਿਰ ਉੱਤੇ ਧਰਿਆ ਤੇ ਬਾਬੇ ਦੇ ਚੌਂਤਰੇ ਉੱਤੇ ਜਾ ਕੇ ਮੂਧਾ ਮਾਰਤਾ। ਸਾਰਾ ਇਕੱਠ ਹੈਰਾਨ ਰਹਿ ਗਿਆ, ਸਾਲਿਓ, ਖੱਟੀ ਲੱਸੀ ਪੀਣ ਵਾਲਾ ਈ ਨਿੱਤਰ ਗਿਆ। ਦੋਵੇਂ ਭਰਾ ਕਮਾਈ ਕਰਦੇ, ਬੇਅਥਾਹ, ਨਾ ਕਿਸੇ ਦਾ ਕੁਝ ਡੋਲ੍ਹਦੇ, ਨਾ ਕਿਸੇ ਦਾ ਕੁਝ ਵਿਗਾੜਦੇ। ਕਿਸੇ ਨਾਲ ਲੜਦੇ ਵੀ ਨਹੀਂ ਸੀ, ਕੋਈ ਝਗੜਾ ਵੀ ਨਹੀਂ ਸੀ ਕਰਦੇ। ਸਾਰਾ ਅਗਵਾੜ ਉਹਨਾਂ ਨੂੰ ਸਮਝਦਾ ਸੀ ਕਿ ਇਹ ਮੁੰਡੇ ਤਾਂ ਦੇਵਤਾ ਹਨ। ਦੋਵੇਂ ਭਰਾ ਹੁਣ ਇਸ ਫ਼ਿਕਰ ਵਿੱਚ ਰਹਿੰਦੇ ਕਿ 2 ਕਮਾਂ ਜ਼ਮੀਨ ਸਰੂਤਾ ਸਿੰਘ ਕੋਲੋਂ ਕਿਵੇਂ ਛੁਡਾਈ ਜਾਵੇ। 2000 ਦੀ ਸਾਰੀ ਗੱਲ ਸੀ, ਜਿੱਥੇ ਉਹਨਾਂ ਨੇ 4000 ਲਾ ਦਿੱਤਾ ਸੀ। ਮਗਰੋਂ 2 ਕਮਾਂ ਵੀ ਛੁਡਾ ਲਈ, ਤਾਂ ਹੁਣ ਉਹਨਾਂ ਨੂੰ 2000 ਦੇਣੇ ਕੀ ਬਾਹਲੇ ਸੀ। ਉਹਨਾਂ ਨੇ ਹੌਲੀ-ਹੌਲੀ 2000 ਇਕੱਠਾ ਕੀਤਾ ਤੇ ਸਰੂਤਾ ਸਿੰਘ ਨੂੰ ਕਿਹਾ ਕਿ ਆਪਣੀ ਰਕਮ ਖਰੀ ਕਰੇ ਤੇ ਜ਼ਮੀਨ ਛੱਡੇ। ਸਰੂਤਾ ਸਿੰਘ ਪਰ ਲੱਤ ਨਹੀਂ ਸੀ ਲਾਉਂਦਾ। ਉਹਦਾ ਵਤੀਰਾ ਸੀ ਕਿ ਜੇ ਕੋਈ ਉਸਦਾ ਵਿਆਜ ਨਾ ਮੋੜਦਾ ਤਾਂ ਅਸਲ ਰਕਮ ਵਿੱਚੋਂ ਬਿਲਕੁਲ ਨਹੀਂ ਸੀ ਝਾੜਦਾ, ਤਾਂ ਉਹ ਉਸ ਨੂੰ ਠਿੱਠ ਕਰੀ ਰੱਖਦਾ। ਪਰ ਜੇ ਕੋਈ ਆਪਣਾ ਸਾਰਾ ਹਿਸਾਬ-ਕਿਤਾਬ ਉਸ ਨਾਲ ਮੁੱਕਦਾ ਕਰਨਾ ਚਾਹੁੰਦਾ ਤਾਂ ਉਸ ਨੂੰ ਸੱਤੀਂ ਕੱਪੜੇ ਅੱਗ ਲੱਗ ਜਾਂਦੀ। ਉਸ ਨੂੰ ਆਪਣੀ ਸਾਮੀ ਹੱਥੋਂ ਨਿਕਲਦੀ ਲੱਗਦੀ। ਗਿੰਦਰ ਨੇ ਸਰੂਤਾ ਸਿੰਘ ਨੂੰ ਬਹੁਤ ਵਾਰੀ ਕਿਹਾ ਸੀ ਕਿ ਆਪਣੇ 2000 ਰੁਪਏ ਦੁੱਧ ਵਰਗੇ ਲਵੇ ਤੇ ਸਾਡੀ ਜ਼ਮੀਨ ਛੱਡੇ, ਪਰ ਸਰੂਤਾ ਸਿੰਘ ਹਰ ਵਾਰੀ ਟਾਲ-ਮਟੋਲ ਕਰਦਾ ਰਹਿੰਦਾ ਸੀ। ਕੁਝ ਦਿਨ ਪਾ ਕੇ ਸਰੂਤਾ ਸਿੰਘ ਆਪਣੀ ਵਹੀ ਕੱਢ ਲਿਆਇਆ। ਧੀਰੂ ਮੱਲ ਸੇਠ ਦੀ ਦੁਕਾਨ ਉੱਤੇ ਉਹਨੇ ਗਿੰਦਰ ਨੂੰ ਬੁਲਵਾ ਲਿਆ। ਕਹਿੰਦਾ, "ਗਿੰਦਰ ਸਿਆਂ, 2 ਸਾਲ ਹੋ ਗਏ ਆਪਾਂ ਨੂੰ ਨਾਮ ਕਰੇ ਨੂੰ। 1000 ਤੇਰੇ ਕੰਨੀਂ ਅਜੇ ਖੜ੍ਹੈ। ਪਹਿਲਾਂ ਇਹ ਨਿਬੇੜ ਲੈ, ਨਿਬੇੜਨੈ, ਨਿਬੇੜ ਲੈ ਜਾਂ ਨਾਮਾ ਕਰ ਲੈ, ਨਾਮਾ ਕਰਾ ਲੈ।" ਸਰੂਤਾ ਸਿੰਘ ਦੇ ਬੋਲ ਸੁਣ ਕੇ ਗਿੰਦਰ ਦੀਆਂ ਪਾਤੜੀਆਂ ਭਖਣ ਲੱਗ ਪਈਆਂ। ਇਹ ਗੱਲ ਕਿਵੇਂ, ਉਸ ਨੂੰ ਸਮਝ ਨਹੀਂ ਸੀ ਆਈ। ਲਾਲਾ ਵੀ ਵਹੀ ਨੂੰ ਪੜ੍ਹ ਕੇ ਇਹੀ ਗੱਲ ਕਹਿ ਰਿਹਾ ਸੀ। ਸਰੂਤਾ ਸਿੰਘ ਇਉਂ ਬੋਲ ਰਿਹਾ ਸੀ ਜਿਵੇਂ ਸੱਚਮੁੱਚ ਹੀ 1 ਰੁਪਈਆ ਵਿਆਜੂ ਰੁਪਏ 'ਤੇ ਰਹਿੰਦਾ ਹੋਵੇ।
ਗਿੰਦਰ ਦੇ ਮੱਥੇ ਵਿੱਚ ਠਕ-ਠਕ ਹੋਣ ਲੱਗ ਪਈ। ਉਸ ਨੂੰ ਕਿਸੇ ਵੀ ਗੱਲ 'ਤੇ ਯਕੀਨ ਨਹੀਂ ਸੀ ਆ ਰਿਹਾ। ਵਿਆਜੂ ਰੁਪਈਆਂ ਦਾ ਸਾਰਾ ਹਿਸਾਬ-ਕਿਤਾਬ ਹਥਣੀ ਵਰਗੀ ਮੈਂਹ ਦੇ ਕੇ ਉਹਨੇ ਮੁਕਾ ਦਿੱਤਾ ਸੀ। ਇਹ 1 ਰੁਪਈਆ ਸਾਰਾ ਹਿਸਾਬ-ਕਿਤਾਬ ਕਿੱਥੋਂ ਨਿਕਲ ਆਇਆ? ਨਾਵੇਂ-ਪੱਤੇ ਦੀ ਸਾਰੀ ਲਿਖਤ-ਪੜ੍ਹਤ ਧੀਰੂ ਮੱਲ ਹੀ ਸਾਰੇ ਗੁਆਂਢ ਦੀ ਕਰਦਾ ਸੀ। ਗਿੰਦਰ ਦਾ ਮੱਥਾ ਠਣਕਿਆ ਕਿ ਇਹ ਸਾਰੀ ਠੱਗੀ ਸਰੂਤਾ ਸਿੰਘ ਨੇ ਧੀਰੂ ਮੱਲ ਨਾਲ ਰਲ ਕੇ ਕੀਤੀ ਹੈ। ਧੀਰੂ ਮੱਲ ਕਿਹੜਾ ਦੁੱਧ ਧੋਤਾ ਸੀ। ਗਿੰਦਰ ਸਿਉਂ ਮੂੰਹ ਉੱਤੇ ਉੱਠ ਕੇ ਘਰ ਆ ਗਿਆ। 2000 ਰੁਪਈਏ ਗਹਿਣੇ ਵਾਲਾ ਉਸ ਨੇ ਸਰਪੰਚ ਕੋਲ ਮਾਨਤਾ ਰੱਖ ਦਿੱਤਾ। 2 ਕਮਾਦ ਗਹਿਣੇ ਵਾਲੀ ਜ਼ਮੀਨ ਵਿੱਚ ਸਰੂਤਾ ਸਿੰਘ ਨੇ ਵਹਾ ਕੇ ਸੁਹਾਗੀ ਮਰਵਾ ਦਿੱਤੀ। ਜ਼ਮੀਨ ਬੀਜਣ ਦੇ ਬੱਤ ਸੀ। ਪਹਿਰ ਦੇ ਤੜਕੇ ਉੱਠ ਕੇ ਗਿੰਦਰ ਤੇ ਚੰਦ ਨੇ ਜਾ ਕੇ ਉਸ ਵਿੱਚ ਮੋਟੇ-ਮੋਟੇ ਨੱਕ ਵਾਲੀ ਮੱਕੀ ਬੀਜ ਦਿੱਤੀ। ਮੱਕੀ ਬੀਜ ਕੇ ਦੋਵੇਂ ਭਰਾ ਘਰ ਨੂੰ ਜਦ ਆ ਗਏ, ਉੱਚੀ-ਉੱਚੀ ਬੋਲਦੇ ਸਨ, ਜਿਵੇਂ ਉਹਨਾਂ ਨੂੰ ਕਿਸੇ ਪ੍ਰੇਤ ਦੀ ਕਸਰ ਹੋ ਗਈ ਹੋਵੇ। ਗਿੰਦਰ ਬੋਲ ਰਿਹਾ ਸੀ, "ਹੱਕ ਦੀ ਗੱਲ 'ਤੇ ਸੀਸ ਦਿਆਂਗੇ।" ਚੰਦ ਕੂਕ ਰਿਹਾ ਸੀ, "ਤਲਾ ਮੂਲ ਪੱਟ ਦਿਆਂਗੇ ਸਰੂਤੇ ਦਾ, ਸਮਝਦਾ ਕੀ ਐ?" ਸਾਰੇ ਪਿੰਡ ਵਿੱਚ ਚਰਚਾ ਛਿੜ ਗਈ, "ਖੱਟੀ ਲੱਸੀ ਪੀਣ ਵਾਲਿਆਂ ਨੇ ਹੱਦ ਕਰਤੀ ਬਈ।"